ਇਹ ਜੀ 15ਵੀਂ ਪੌੜੀ ਦੀ ਦੂਸਰੀ ਪੰਕਤੀ ਹੈ ਜੀ, ਮੰਨੈ ਪਰਵਾਰੈ ਸਾਧਾਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ ਪਰਵਾਰੈ ਸਾਧਾਰ। ਮੰਨੇ ਦੇ ਅਰਥ ਤਾਂ ਹੁਣ ਤੁਹਾਨੂੰ ਯਾਦ ਹੋ ਹੀ ਗਏ ਹੋਣੇ ਆ ਜੀ। ਉਹ ਇਨਸਾਨ ਜੋ ਪ੍ਰਭੂ ਪਰਮਾਤਮਾ ਦੀ ਰਜ਼ਾ ਨੂੰ ਮੰਨ ਕੇ ਚੱਲੇ, ਜੋ ਉਸ ਦੇ ਹੁਕਮ ਨੂੰ ਮੰਨ ਕੇ ਚੱਲੇ, ਜੋ ਉਸ ਦੇ ਨਾਲ ਪ੍ਰੀਤ ਪਾ ਕੇ ਚੱਲੇ, ਉਹ ਕੀ ਹੋਵੇਗਾ ਜੀ? ਪਰਿਵਾਰ ਇਹ ਹੁੰਦਾ ਜੀ ਪਰਿਵਾਰ, ਸਰੀਰ, ਸਰੀਰ ਰੂਪੀ ਟੱਬਰ। ਕਿਉਂਕਿ ਮਨੁੱਖ ਦੇ ਅੰਦਰ ਪੂਰਾ ਇੱਕ ਜਿਹੜਾ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਸੀ ਕਿ ਮਨੁੱਖ ਦੇ ਸਰੀਰ ਨੂੰ ਕਿਤੇ ਪਿੰਡ ਕਿਹਾ ਗਿਆ ਹੈ ਜੀ, ਕਿਤੇ ਪਰਿਵਾਰ ਕਿਹਾ ਗਿਆ ਹੈ ਜੀ, ਕਿਤੇ ਇਸ ਸਰੀਰ ਰੂਪ ਨੂੰ ਘਰ ਵੀ ਕਿਹਾ ਗਿਆ ਹੈ ਜੀ। ਹੈ ਇਸ ਦੇਹ ਦੀ ਗੱਲ ਹੈ, ਠੀਕ ਹੈ ਜੀ। ਇਸ ਪੌੜੀ ਨੂੰ ਦੋ ਤਰੀਕਿਆਂ ਨਾਲ ਸਮਝ ਸਕਦਾ ਜੀ। ਪਰਿਵਾਰ ਇਹ ਹੁੰਦਾ ਗੁਣਾਂ ਰੂਪੀ ਟੱਬਰ, ਭਾਵ ਗੁਣਾਂ ਰੂਪੀ ਸਰੀਰ, ਤੁਹਾਡਾ ਆਪਣਾ ਸਰੀਰ। ਪਰਿਵਾਰ ਹੁੰਦਾ ਜੀ ਪਰਿਵਾਰ ਜਿਸ 'ਚ ਮਾਂ, ਭੈਣ, ਭੈਣ ਭਰਾ, ਬਾਪੂ, ਬੇਬੇ ਜਾਂ ਜੋ ਵੀ ਕੋਈ ਤੁਹਾਡੇ ਪਰਿਵਾਰ ਵਿੱਚ ਰਹਿੰਦਾ ਹੈ ਜੀ। ਸੁਧਾਰ ਹੁੰਦਾ ਜੀ ਸੁਧਾਰਨਾ, ਸੁਧਾਰ ਹੈ ਜੀ ਸਵਾਰਨਾ, ਪਾਰ ਲੰਘਾਉਣਾ। ਸੁਧਾਰ ਰਾਰੇ ਨੂੰ ਔਂਕੜ ਹੈ ਜੀ, ਇੱਥੇ ਅਰਥ ਇਹ ਹੁੰਦੇ ਆ ਵੀ ਤਕਰੀਬਨ ਪਾਰ ਲੰਘਾ ਦੇਣਾ ਜਾਂ ਇਸ ਦੁਨੀਆ ਤੋਂ ਬਚਾ ਲੈਣਾ, ਦੁਨੀਆ ਦੇ ਉੱਤੋਂ ਸੁਧਾਰ ਕਰ ਲੈਣਾ। ਤੇ ਸਿੱਧੇ ਸਿੱਧੇ ਅਰਥ ਨਿਕਲਦੇ ਨੇ ਜੀ। ਜੇਕਰ ਕੋਈ ਮਨੁੱਖ ਪ੍ਰਭੂ ਪਰਮਾਤਮਾ ਨੂੰ ਸਮਝ ਕੇ ਉਸ ਦੀ ਗੱਲ ਮੰਨ ਲਵੇ ਤਾਂ ਫਿਰ ਉਹ ਆਪਣੇ ਪਰਿਵਾਰ ਨੂੰ, ਦੋ ਅਰਥ ਨਿਕਲਣਗੇ। ਉਸ ਤੋਂ ਪਹਿਲਾਂ ਮੇਰੇ ਹਿਸਾਬ ਨਾਲ ਜਿਹੜੇ ਅਰਥ ਸਹੀ ਢੁਕਦੇ ਨੇ ਉਹ ਹੈ ਜੀ ਕਿ ਉਹ ਆਪਣੇ ਸਰੀਰ ਰੂਪੀ ਟੱਬਰ ਨੂੰ ਪਾਰ ਲੰਘਾ ਲੈਂਦਾ, ਭਾਵ ਬਚਾ ਲੈਂਦਾ ਹੈ। ਕਿਉਂਕਿ ਪਿਛਲੀ ਪੌੜੀ ਵਿੱਚ ਵੀ ਤੇ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੀ ਇਹ ਬਾਣੀ ਪੜ੍ਹਦੇ ਆ, ਇਹ ਮਨ ਦੀ Guru Nanak ਦੇਵ ਜੀ ਥਾਂ 'ਤੇ ਆਪਣੇ ਰੱਖ ਕੇ ਮਨ ਦੀ ਗੱਲ ਕਰਨੀ ਹੈ। ਮਨਾ, ਜੇ ਤੂੰ ਉਸ ਪਰਮਾਤਮਾ ਦੀ ਰਜ਼ਾ ਵਿੱਚ ਚੱਲੇਗਾ ਤਾਂ ਤੂੰ ਇਸ ਸਰੀਰ ਰੂਪੀ ਟੱਬਰ ਦਾ ਸੁਧਾਰ ਕਰ ਲੇਗਾ, ਇਸ ਨੂੰ ਕੂੜ ਤੋਂ ਬਚਾ ਲੇਗਾ। ਹਾਂ, ਜਦੋਂ ਤੇਰਾ ਸੁਧਾਰ ਹੋ ਗਿਆ, ਤੇਰੇ 'ਚ ਚੇਂਜਸ ਆ ਗਏ, ਤੇਰੇ ਮੁਖ ਦੇ ਉੱਪਰ ਨੂਰ ਆ ਗਿਆ, ਤੇਰੇ ਵਿੱਚ ਪ੍ਰਭੂ ਪਰਮਾਤਮਾ ਦੇ ਗੁਣ ਆ ਗਏ, ਇਹ ਜ਼ਾਹਿਰ ਹੈ ਕਿ ਜਿਹੜਾ ਤੇਰਾ ਪ੍ਰਭਾਵ ਹੈ ਇਹ ਤੇਰੀ ਘਰਵਾਲੀ ਨੂੰ, ਤੇਰੇ ਬੱਚਿਆਂ ਨੂੰ, ਤੇਰੇ ਮਾਂ ਪਿਓ ਨੂੰ ਬਦਲ ਦੇਗਾ, ਉਹਨਾਂ ਵਿੱਚ ਵੀ ਸੁਧਾਰ ਲਿਆਵੇਗਾ ਤੇ ਹੌਲੀ ਹੌਲੀ ਉਹ ਆਪਣੀ ਘਾਲਣਾ ਘਾਲ ਕੇ ਜਿਹੜਾ ਹੈ ਉਹ ਆਪਣੇ ਆਪ ਨੂੰ ਵੀ ਇਸ ਦੁਨੀਆ ਤੋਂ ਬਚਾ ਲੈਣਗੇ, ਕੂੜ ਤੋਂ ਬਚਾ ਲੈਣਗੇ। ਇਹ ਨਹੀਂ ਹੈ ਕਿ ਜੀ ਰੱਬ ਨਾਲ ਅਸੀਂ ਜੋੜੀਏ ਰੱਬ ਦੇ ਨਾਲ ਪ੍ਰੀਤ ਅਸੀਂ ਪਾਈਏ ਅਤੇ ਕਹਿ ਦਈਏ ਕਿ ਪੂਰਾ ਪਰਿਵਾਰ ਤਰ ਗਿਆ। ਕਿਉਂਕਿ ਬਾਣੀ ਇਹ ਕਹਿੰਦੀ ਹੈ ਕਿ ਹਰ ਮਨੁੱਖ ਨੇ ਆਪਣਾ ਕਰਮ ਵਿਚਾਰਨਾ ਹੈ ਜੀ, ਕਰਮੀ ਆਵੇ ਕੱਪੜਾ। ਹਰ ਮਨੁੱਖ ਦੇ ਆਪਦੇ ਆਪਦੇ ਕਰਮ ਨੇ, ਜੋ ਤੁਸੀਂ ਬੀਜੋਗੇ ਉਹੀ ਤੁਸੀਂ ਲੈਣਾ ਹੈ ਜੀ। ਜਿਵੇਂ ਜੇ ਟੀਚਰ ਕਵੇ ਕਿ ਮੈਂ ਅੰਗਰੇਜ਼ੀ ਪੜ੍ਹ ਲੈਂਦੀ ਹਾਂ ਜਾਂ ਨਵੀਂ ਭਾਸ਼ਾ ਸਿੱਖ ਲੈਂਦੀ ਹਾਂ, ਵੀ ਤੁਸੀਂ ਆਪਣੇ ਆਪ ਫਲੂਐਂਟ ਬੋਲਣ ਲੱਗ ਜਾਓਗੇ ਉਹ ਭਾਸ਼ਾ। ਜਾਂ ਜਿਵੇਂ ਹੁਣ ਤੁਹਾਡੇ ਬੱਚੇ ਅੰਗਰੇਜ਼ੀ ਬੋਲਦੇ ਹੋਣਗੇ ਜੀ ਪੂਰੀ ਚਪੜ ਚਪੜ, ਅਤੇ ਕਹੀਏ ਤਾਂ ਬਾਪੂ ਬੇਬੇ ਨੂੰ ਵੀ ਅੰਗਰੇਜ਼ੀ ਆਉਣ ਲੱਗ ਜੂਗੀ, ਤਾਂ ਇੱਦਾਂ ਨਹੀਂ ਹੁੰਦਾ ਜੀ। ਹਾਂ, ਨਾਲ ਰਹਿ ਕੇ ਕੀ ਹੁੰਦਾ ਕਿ ਅੰਗਰੇਜ਼ੀ ਭਾਸ਼ਾ ਦੇ ਕੁਝ ਸ਼ਬਦ ਸਿੱਖ ਲਓਗੇ। ਜਦੋਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਉਤਾਰ ਲਓਗੇ ਤਾਂ ਤੁਹਾਨੂੰ ਜਦੋਂ ਵਿਚਰਨਾ ਸੌਖਾ ਲੱਗੇਗਾ ਜੀ ਉਹ ਕਮਿਊਨਿਟੀ ਵਿੱਚ। ਉਹੀ ਗੱਲ ਇੱਥੇ ਹੈ ਜੀ। ਤਾਂ ਹੀ ਜ਼ੋਰ ਵੀ ਮੇਰਾ ਇਹੀ ਹੈ ਕਿ ਜਦੋਂ ਤੁਸੀਂ Gurbani ਦੀ ਇਹ ਵਿਆਖਿਆ ਕਰੋ, ਇਹ ਕੋਰਸ ਕਰੋ ਜਪੁ ਜੀ ਸਾਹਿਬ ਦਾ, ਤਾਂ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਕਰੋ, ਕਿਉਂਕਿ ਜਦੋਂ ਨਾਲ ਹੋਵੋਗੇ ਜਿਹੜੀ ਰੂਹਾਨੀਅਤ ਹੈ ਜੀ, ਉਹ ਇਹ ਨਹੀਂ ਹੈ ਕਿ ਦੋ ਬੰਦੇ ਬੈਠੇ ਆ ਤਾਂ ਦੁੱਗਣਾ ਲਾਹਾ ਹੋਵੇਗਾ ਜੀ। ਉੱਥੇ ਗੁਰੂ ਮਹਾਰਾਜ ਕਹਿੰਦੇ ਨੇ ਦੋ ਬੰਦੇ ਹੋਏ ਆ ਤਾਂ ਇੱਕ ਤੇ ਇੱਕ, ਜਿਵੇਂ ਕਹਾਵਤ ਹੈ, 11 ਹੋ ਜਾਂਦੇ ਨੇ ਜੀ। ਇੱਥੇ ਮਹਾਰਾਜ ਕਹਿੰਦੇ ਇੱਕ ਨਾ ਇੱਕ ਹਜ਼ਾਰਾਂ ਕਰੋੜਾਂ ਹੋ ਜਾਂਦੇ ਨੇ ਜੀ। ਇਸ ਲਈ ਬੰਦਗੀ ਭਗਤੀ ਦੋ ਜਣੇ ਕਰਨ, ਚਾਰ ਜਣੇ ਕਰਨ, ਪੰਜ ਜਣੇ ਕਰਨ ਜਾਂ ਪਰਿਵਾਰ ਬੈਠ ਕੇ ਕਰੇ ਤਾਂ ਉਸਦਾ ਲਾਹਾ ਬਹੁਤ ਹੈ ਜੀ। ਇਹ ਦੁਬਾਰੇ ਫਿਰ ਧਿਆਨ ਨਾਲ ਦੇਖ ਲਈਏ, ਮੰਨੈ ਪਰਵਾਰੈ ਸਾਧਾਰ, ਭਾਵ ਜਿਹੜਾ ਮਨੁੱਖ ਮੰਨ ਲਏਗਾ ਉਹ ਆਪਣੇ ਸਰੀਰ ਰੂਪੀ ਗੁਣਾਂ ਰੂਪੀ ਟੱਬਰ ਨੂੰ ਸੁਧਾਰ ਲਏਗਾ। ਉਸਦਾ ਇਫੈਕਟ ਕੀ ਹੋਵੇਗਾ ਕਿ ਜਿਸ ਪਰਿਵਾਰ ਵਿੱਚ ਉਹ ਰਹਿ ਰਿਹਾ, ਜਿਸ ਟੱਬਰ ਵਿੱਚ ਰਹਿ ਰਿਹਾ ਹੈ, ਉਹ ਟੱਬਰ ਜੇਕਰ ਦੁਨੀਆ ਦੇ ਰਸਤੇ 'ਤੇ ਚੱਲ ਰਿਹਾ ਤੇ ਹੌਲੀ ਹੌਲੀ ਤੁਸੀਂ ਆਪਣੇ ਆਪ ਸੁਧਾਰ ਹੁੰਦਾ ਦੇਖ ਲਾਂਗੇ ਜੀ। ਤੁਸੀਂ ਬਾਣੀ ਪੜ੍ਹੋਗੇ, ਤੁਸੀਂ ਰੱਬ ਦਾ ਨਾਂ ਲਓਗੇ, ਤੁਸੀਂ ਬਾਣੀ ਗੁਣ ਗਣਾਓਗੇ। ਇਸ ਦੀ ਸਭ ਨੂੰ ਵਧੀਆ ਐਗਜ਼ਾਮਪਲ ਹੈ ਜੀ ਗੁਰੂ ਅਮਰਦਾਸ ਜੀ ਮਹਾਰਾਜ। ਮੈਂ ਮਾਫ ਕਰਨਾ ਜੀ, ਮੈਨੂੰ ਲੱਗਦਾ ਮੈਂ ਨਾਮ ਭੁੱਲ ਗਿਆ, ਬੀਬੀ ਭਾਨੀ ਸੀ ਸ਼ਾਇਦ। ਕਹਿੰਦੇ ਨੇ ਜੀ ਸਵੇਰੇ ਸਵੇਰੇ ਦੁੱਧ ਰਿੜਕ ਰਹੇ ਨੇ ਅਤੇ ਬਾਣੀ ਗਾ ਰਹੇ ਨੇ। ਹੁਣ ਦੇਖੋ ਜੀ ਬਾਣੀ ਗਾਉਣ ਦੀ ਮਹੱਤਤਾ ਕਿੰਨੀ ਹੈ। ਤੁਸੀਂ ਇਹ ਦੇਖ ਲਓ, ਜੇ ਉਹ ਤੀਜੀ ਤੀਜੀ ਨਾਲ ਪੜ੍ਹਦੇ ਹੁੰਦੇ, ਹੁਕਮੀ ਹੋਣਾ Kaur ਹੁਕਮ ਨਾ ਕਿਹਾ ਜਾਈ, ਹੁਕਮੀ ਹੋਣ ਜੀ ਹੁਕਮ ਨਾ ਵਡਿਆਈ, ਤਾਂ ਕੀ ਗੁਰੂ ਅਮਰਦਾਸ ਜੀ ਮਹਾਰਾਜ ਜਿਹੜੇ ਉਹਨਾਂ ਦੇ ਤਾਇਆ ਸਹੁਰਾ ਸੀਗੇ ਉਸ ਟਾਈਮ, ਕੀ ਉਹਨਾਂ ਨੇ ਕਹਿਣਾ ਸੀ ਜੀ ਵੀ ਧੀਏ ਇਹ ਕਿਹੜੇ ਬੋਲ ਬੋਲਦੀ ਹੈ, ਕਿਹਦੀ ਬਾਣੀ ਗਾ ਰਹੀ ਹੈ? ਜਾਂ ਜਦੋਂ ਉਹ ਗਾਉਂਦੀ ਹੋਊਗੀ ਬੀਬੀ ਭਾਨੀ ਜੀ, ਹੁਕਮੀ ਹੋਵਣ ਆਕਾਰ, ਹੁਕਮ ਨ ਕਹਿਆ ਜਾਈ, ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਜਾਂ ਜਦੋਂ ਬੀਬੀ ਭਾਨੀ ਜੀ ਗਾਉਂਦੇ ਹੋਣਗੇ, ਹਉਮੈ ਕਹੇ ਨ ਕੋਏ, ਹਉਮੈ ਕਹੇ ਨ ਕੋਏ, Nanak ਹੁਕਮਹਿ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ। ਹੁਣ ਤੁਸੀਂ ਆਪ ਬਹੁਤ ਸਿਆਣੇ ਹੋ ਜੀ, ਬੜੇ ਪਿਆਰ ਵਾਲੇ ਹੋ। ਧਿਆਨ ਲਾ ਕੇ ਦੇਖੋ ਕਿ ਬੀਬੀ ਭਾਨੀ ਜੀ ਦੁੱਧ ਰਿੜਕ ਰਹੇ ਨੇ ਤੇ ਕਹਿੰਦੇ ਬਾਣੀ ਗਾ ਰਹੇ ਨੇ। ਹੁਣ ਉਹ ਬਾਣੀ ਕਿਸ ਢੰਗ ਨਾਲ ਗਾ ਰਹੇ ਹੋਣਗੇ ਤੇ ਕਿਹੜੀ ਗਾ ਰਹੇ ਹੋਣਗੇ? Guru Nanak ਦੇਵ ਜੀ ਦੀ ਬਾਣੀ ਗਾ ਰਹੇ ਸੀਗੇ, ਜੋ ਆਪਾਂ ਆਮ ਸੁਣਦੇ ਆ ਰਹੇ ਹਾਂ, ਤੇਜ਼ੀ ਤੇਜ਼ੀ ਨਾਲ ਪੜ੍ਹਦੇ ਆ ਰਹੇ ਹਾਂ, ਉਹ ਵਾਲੀ ਬਾਣੀ ਹੈ ਹੀ ਐਸੀ ਚੀਜ਼ ਹੈ ਜੀ, ਜਦੋਂ ਤੁਹਾਡੀ ਪ੍ਰੀਤ ਬਣ ਗਈ ਨਾ, ਤੁਸੀਂ ਗਾ ਕੇ ਉੱਚੀ ਉੱਚੀ ਬੋਲ ਕੇ ਪੜ੍ਹ ਸਕਦੇ ਹੋ ਜੀ, ਆਨੰਦ ਲੈ ਸਕਦੇ ਹੋ ਬਾਣੀ ਦਾ। ਜਦੋਂ ਤੁਸੀਂ ਰੋਟੀਆਂ ਪਕਾਉਂਦੇ ਹੋਏ ਉਹ ਬਾਣੀ ਗਾਵੋਗੇ ਤਾਂ ਰੋਟੀਆਂ ਤੁਹਾਡੀਆਂ ਅੰਮ੍ਰਿਤ ਬਣ ਜਾਣੀਆਂ ਜੀ, ਉਹ ਦੁੱਧ ਤੁਹਾਡਾ ਅੰਮ੍ਰਿਤ ਬਣ ਜਾਣਾ, ਉਹ ਦਾਲ ਸਬਜ਼ੀ ਤੁਹਾਡੀ ਅੰਮ੍ਰਿਤ ਬਣ ਜਾਣੀ ਆ। ਬੱਚਿਆਂ ਨੂੰ ਗਾ ਕੇ ਸੁਣਾਓਗੇ, ਬੱਚਿਆਂ ਨੂੰ ਤਿਆਰ ਕਰਦੇ ਹੋਏ ਸੁਣਾਓਗੇ ਜੀ, ਬੱਚੇ ਕਹਿਣਗੇ, ਨਾਲ ਨਾਲ ਬੱਚੇ ਵੀ ਗਾਉਣਗੇ, ਉਹ ਕਹਿਣਗੇ ਮੈਂ ਵੀ ਆਹ ਚੀਜ਼ ਸਿੱਖਣੀ ਹੈ ਮਾਤਾ, ਮਾਂ ਮੇਰੀ ਇਹ ਪਿਓ ਮੇਰਿਆ, ਮੈਂ ਵੀ ਆਹ ਚੀਜ਼ ਸਿੱਖਣੀ ਹੈ, ਬੜੀ ਵਧੀਆ ਗਾ। ਆਪਣੇ ਆਪ ਉਹ ਧਰਮ ਸੇਤੀ ਸੰਬੰਧ ਜਿਹੜਾ ਪਿੱਛੇ ਪੜ੍ਹਿਆ ਸੀਗਾ ਆਪਣੇ ਆਪ ਹੋਣਗੇ ਜੀ, ਉਹ ਵੀ ਗਾਉਣਗੇ, ਉਹ ਵੀ ਕਹਿਣਗੇ ਮੰਮੀ ਕਿੱਥੋਂ ਸਿੱਖਿਆ ਸੀਗਾ, ਮੈਨੂੰ ਵੀ ਦੱਸ ਇਸ ਬਾਰੇ। ਠੀਕ ਹੈ ਜੀ। ਫਿਰ ਜਦੋਂ ਤੁਸੀਂ ਕੀਤਾ, ਹੁਣ ਕੀ ਹੋਇਆ ਜੀ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੈਂ ਵੀ ਉਹਨਾਂ ਕੋਲ ਜਾਣਾ ਜਿੱਥੇ ਤੂੰ ਸਿੱਖਿਆ। ਉਹ ਕਹਿੰਦੇ ਜੀ ਇਹ Guru Nanak ਦੇਵ ਜੀ ਦੀ ਬਾਣੀ ਹੈ, ਜੋ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਹੁਣ ਇਸ ਟਾਈਮ ਦੂਸਰੇ Guru Nanak ਨੇ। ਦੇਖ ਲਓ ਜੀ, ਕਹਿੰਦੇ ਨੇ ਵੱਡੀ ਉਮਰ ਵਿੱਚ, ਗੁਰੂ ਅਮਰਦਾਸ ਜੀ ਦੀ ਉਮਰ ਥੋੜ੍ਹੀ ਵੱਡੀ ਸੀਗੀ, ਕਹਿੰਦੇ ਗੁਰੂ ਅੰਗਦ ਦੇਵ ਜੀ ਦੇ ਜੋ ਉਹਨਾਂ ਦੇ ਕੁੜਮ ਲੱਗਦੇ ਸੀ, ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਕਿਉਂ? ਸਿਰਫ ਇੱਕ ਬਾਣੀ ਦੀਆਂ ਤੁਕਾਂ ਜਿਹੜੀਆਂ ਕੰਨਾਂ ਵਿੱਚ ਪੈ ਗਈਆਂ, ਜਿਸ ਦੇ ਨਾਲ ਸਕੂਨ ਮਿਲਿਆ। ਤੇ ਬੀਬੀ ਭਾਨੀ ਨੇ ਆਪਣਾ ਤਾਂ ਪਰਿਵਾਰ ਸੁਧਾਰ ਸੀਗਾ, ਪਰ ਆਪਣੇ ਪਰਿਵਾਰ ਦਾ ਸੁਧਾਰ ਕਰਕੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰੂ ਅੰਗਦ ਦੇਵ ਜੀ ਨਾਲ ਮਿਲਾਇਆ। ਤੇ ਜਿਵੇਂ ਗੱਲ ਕਰਦੇ ਸੀ, ਜੇ ਮਾਂ ਗਾਵੇਗੀ ਆਪਣੇ ਆਪ ਬੱਚੇ ਕਹਿਣਗੇ, ਆਪਣੇ ਆਪ ਘਰ ਵਾਲਾ ਕਹੇਗਾ, ਆਪਣੇ ਆਪ ਬਾਪੂ ਬੇਬੇ ਕਹਿਣਗੇ ਧੀਏ ਮੈਂ ਵੀ ਸਿੱਖਣਾ। ਤੇ ਜਦੋਂ ਉਹ ਗੁਣ ਗਣਾਉਣ ਲੱਗ ਗਏ, ਉਹ ਆਪਣੀ ਜ਼ਿੰਦਗੀ 'ਚ ਢਲਣ ਲੱਗ ਗਏ, ਤਾਂ ਜ਼ਾਹਿਰ ਹੈ ਕਿ ਉਹਨਾਂ ਨੇ ਆਪਣਾ ਜਿਹੜਾ ਪਰਿਵਾਰ ਹੈ, ਉਸ ਮਾਂ ਨੇ ਜਾਂ ਉਸ ਪਿਓ ਨੇ, ਉਸ ਬੱਚੇ ਨੇ ਆਪਣਾ ਪਰਿਵਾਰ ਵੀ ਸੁਧਾਰ ਕਰ ਲਿਆ ਜੀ। ਆਓ ਦੇਖਦੇ ਹਾਂ ਅਗਲੀ ਪੌੜੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।